ਸੱਚੀਆਂ ਸੁੱਚੀਆਂ ਜੋਤਾਂ ਵਾਲੀ ਮਾਤਾ, ਤੁਹਾਡੀ ਸਦਾ ਹੀ ਜੈ। ਬਹੁਤ ਖੂਬਸੂਰਤ ਦ੍ਰਿਸ਼ ਹੈ, ਵਿਊ ਹੈ ਮਾਂ ਨੈਣਾ ਦੇਵੀ ਦੇ ਦਰਬਾਰ ਦਾ। ਠੰਡੀਆਂ ਹਵਾਵਾਂ ਚੱਲ ਰਹੀਆਂ ਨੇ। ਭਗਤਾਂ ਦਾ, ਸ਼ਰਧਾਲੂਆਂ ਦਾ ਮਾਂ ਦੇ ਦਰਬਾਰ ਤੇ ਆਉਣਾ ਜਾਣਾ ਹੈ। ਬਿਜਲੀ ਲਿਸ਼ਕ ਰਹੀ ਹੈ। ਬਹੁਤ ਖੂਬਸੂਰਤ ਨਜ਼ਾਰਾ ਹੈ।
ਚੱਲ ਵੀਡੀਓ ਕਾਲ ਲਾ। ਆ ਗਿਆ, ਆ ਗਿਆ।
ਉਹੀ ਤਾਂ ਸੀਗਾ।
ਕੀ ਕਹਿੰਦਾ?
ਖੂਬਸੂਰਤ ਦ੍ਰਿਸ਼ ਮਾਂ ਦੇ ਦਰਬਾਰ ਦਾ ਤੁਹਾਨੂੰ ਦਿਖਾ ਰਹੇ ਹਾਂ।
ਇਹਦੀ ਆ ਜਾ।
ਮਹਾਮਾਈ ਦੇ ਦਰਬਾਰ ਤੇ ਮਨ ਨੂੰ ਬੜੀ ਹੀ ਸ਼ਾਂਤੀ ਮਿਲੀ ਇਹ ਸੁੰਦਰ ਨਜ਼ਾਰਾ ਦੇਖ ਕੇ। ਮਹਾਮਾਈ ਦੇ ਦਰਬਾਰ ਦੀ ਸਦਾ ਹੀ ਜੈ। ਮਾਂ ਸਭ ਦੇ ਮਿਹਰ ਭਰਿਆ ਹੱਥ ਰੱਖੋ, ਸੁੱਖ ਸ਼ਾਂਤੀਆਂ ਤੰਦਰੁਸਤੀਆਂ ਬਖਸ਼ੋ, ਭਗਤਾਂ ਦੀਆਂ ਹਰ ਮਨੋਕਾਮਨਾ ਪੂਰਨ ਕਰੋ। ਦਰਬਾਰ ਤੇ ਜੋ ਵੀ ਕੋਈ ਅਰਦਾਸ ਬੇਨਤੀ ਲੈ ਕੇ ਆਉਂਦਾ ਹੈ, ਮਾਂ ਨੈਣਾ ਦੇਵੀ ਉਹਨਾਂ ਦੀ ਅਰਦਾਸ ਬੇਨਤੀ। ਮਹਾਮਾਈ ਦੇ ਝੰਡੇ ਝੂਲ ਰਹੇ ਨੇ। ਮਹਾਮਾਈ ਦੀ ਨੈਣਾ ਦੇਵੀ ਦੇ ਮੰਦਿਰ ਦੀ ਪਰਿਕਰਮਾ ਕਰ ਰਹੇ ਹਾਂ। ਬਹੁਤ ਹੀ ਭਵਿਆ ਦ੍ਰਿਸ਼ ਹੈ। ਮਹਾਮਾਈ ਦੇ ਦਰਬਾਰ ਤੇ ਰੌਣਕਾਂ ਲੱਗੀਆਂ ਹੋਈਆਂ ਨੇ। ਮਹਾਮਾਈ ਦੇ ਦਰਬਾਰ ਤੇ ਖਾਲੀ ਝੋਲੀਆਂ ਲੈ ਕੇ ਆਉਂਦੇ ਨੇ ਤੇ ਝੋਲੀਆਂ ਭਰ ਕੇ ਲੈ ਕੇ ਜਾਂਦੇ ਨੇ। ਮਹਾਮਾਈ ਜੋ ਵੀ ਤੇਰੇ ਅਰਦਾਸ ਤੇ ਆਵੇ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇ। ਬਹੁਤ ਹੀ ਸੋਹਣਾ ਭਵਿਆ ਮਾਂ ਦੇ ਦਰਬਾਰ ਦਾ ਦ੍ਰਿਸ਼ ਹੈ। ਸ਼ਰਧਾਲੂਆਂ ਵੱਲੋਂ ਮਹਾਮਾਈ ਦੇ ਦਰਬਾਰ ਤੇ ਅਰਦਾਸ ਬੇਨਤੀਆਂ ਕੀਤੀਆਂ ਨੇ। ਮਹਾਮਾਈ ਵੱਲੋਂ ਅਰਦਾਸ ਬੇਨਤੀਆਂ ਪੂਰੀਆਂ ਕੀਤੀਆਂ ਜਾਂਦੀਆਂ ਨੇ ਤੇ ਸੰਗਤਾਂ ਵੱਲੋਂ ਹਵਨ ਜੱਗ ਕਰਵਾਇਆ ਜਾਂਦਾ ਹੈ। ਮਹਾਮਾਈ ਸਭ ਦੇ ਖਜ਼ਾਨੇ ਭਰਪੂਰ ਕਰੀ, ਸੁੱਖ ਸ਼ਾਂਤੀਆਂ ਬਖਸ਼ੋ, ਤੰਦਰੁਸਤੀਆਂ ਬਖਸ਼ੋ, ਕਿਰਪਾ ਕਰਿਓ। ਹਰ ਘਰ ਦੇ ਵਿੱਚ ਸੁੱਖ ਸ਼ਾਂਤੀ ਤੰਦਰੁਸਤੀ ਬਖਸ਼ੋ। ਤੁਹਾਡੀ ਸਦਾ ਹੀ ਜੈ, ਸਦਾ ਹੀ ਜੈ, ਸਦਾ ਹੀ ਜੈ, ਸਦਾ ਹੀ ਜੈ। ਮਾਂ ਦੇ ਦਰਬਾਰ ਤੇ ਤੇਜ਼ ਹਵਾਵਾਂ ਚੱਲ ਰਹੀਆਂ ਨੇ, ਦਰਖਤ ਝਿਲਮਿਲਾ ਰਹੇ ਨੇ। ਮਾਂ ਦੇ ਦਰਬਾਰ ਤੇ ਸ਼ਰਧਾਲੂਆਂ ਦੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਮਹਾਮਾਈ ਦੇ ਦਰਬਾਰ ਤੇ ਨਤਮਸਤਕ ਹੋਣ ਲਈ ਦੂਰ ਦੁਰਾਡੇ ਤੋਂ ਵੱਡੀ ਗਿਣਤੀ ਵਿੱਚ ਮਾਂ ਨੈਣਾ ਦੇਵੀ ਦੇ ਦਰਬਾਰ ਤੇ ਆ ਕੇ ਆਪਣੀਆਂ ਅਰਦਾਸਾਂ ਬੇਨਤੀਆਂ ਝੰਡੇ ਝੂਲ ਰਹੇ ਨੇ। ਬਹੁਤ ਤੇਜ਼ ਹਵਾਵਾਂ ਚੱਲ ਰਹੀਆਂ ਨੇ ਮਹਾਮਾਈ ਦੇ ਦਰਬਾਰ ਤੇ। ਮਹਾਮਾਈ ਦਰਖਤਾਂ ਨਾਲ ਗੱਲਾਂ ਕਰ ਰਹੀ ਹੈ। ਖੁਸ਼ੀ ਦੇ ਵਿੱਚ ਦਰਖਤ ਵੀ ਚਹਿ ਮਿਲਾ ਰਹੇ ਨੇ। ਮਹਾਮਾਈ ਦੇ ਦਰਬਾਰ ਤੇ ਮੰਦਿਰ ਦੇ ਪੁਜਾਰੀ ਸਾਹਿਬਾਨ ਵੱਲੋਂ ਜੱਗ ਕਰਵਾਇਆ ਜਾ ਰਿਹਾ ਹੈ, ਹਵਨ ਜੱਗ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਹਵਨ ਆਹੂਤੀ ਪਾਈ ਜਾ ਰਹੀ ਹੈ ਅਤੇ ਪੰਡਿਤ ਜੀ ਵੱਲੋਂ ਸ਼ਰਧਾਲੂਆਂ ਦੇ ਤਿਲਕ ਲਗਾਇਆ ਜਾ ਰਿਹਾ ਹੈ। ਮਹਾਮਾਈ ਦੇ ਦਰਬਾਰ ਤੋਂ ਇਹ ਥੱਲੇ ਜੋ ਲੋਕ ਵਸੇ ਹੋਏ ਨੇ, ਉਹਨਾਂ ਦੇ ਘਰ ਅਤੇ ਪਹਾੜਾਂ ਦਾ ਵਿਊ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਹੀ ਖੂਬਸੂਰਤ ਵਿਊ ਹੈ ਮਾਂ ਦੇ ਦਰਬਾਰ ਦਾ, ਜਿੱਥੇ ਵੱਡੀ ਗਿਣਤੀ ਵਿੱਚ ਮਹਾਮਾਈ ਦੇ ਦਰਬਾਰ ਤੇ ਸ਼ਰਧਾਲੂਆਂ ਦਾ ਆਉਣਾ ਜਾਣਾ ਲੱਗਿਆ ਹੋਇਆ ਹੈ। ਆਪਣੀਆਂ ਅਰਦਾਸਾਂ ਬੇਨਤੀਆਂ ਲੈ ਕੇ ਮਹਾਮਾਈ ਦੇ ਦਰਬਾਰ ਤੇ ਸ਼ਰਧਾਲੂ ਆ ਰਹੇ ਨੇ। ਮਹਾਮਾਈ ਸਾਰੇ ਭਗਤਾਂ ਦੀਆਂ, ਜੋ ਵੀ ਦਰਬਾਰ ਤੇ ਆਉਂਦੇ ਨੇ, ਉਹਨਾਂ ਦੀਆਂ ਮਨੋਕਾਮਨਾ ਪੂਰਨ ਕਰਨ। ਜੈ ਮਾਤਾ ਦੀ।